ਅੱਜ ਦਾ ਜਿਹੜੇ ਪ੍ਰੈਸ ਕਾਨਫਰੰਸ ਹੈ, ਉਹਦਾ ਮੁੱਦਾ ਜਿਹੜਾ ਹੈਗਾ ਉਹ ਹੈ ਕਿ ਵੀ ਅਰਵਿੰਦ ਕੇਜਰੀਵਾਲ ਉਹਨਾਂ ਦਾ ਕਿ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਜਿਸ ਤਰ੍ਹਾਂ ਰਕੇਸ਼ ਜੀ ਨੇ ਜ਼ਿਕਰ ਕੀਤਾ ਹੈ ਕਿ ਅੱਜ ਇੱਕ ਸੌ ਤੇਤੀਵੀਂ ਜਯੰਤੀ ਹੈ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਔਰ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਦੇਣ ਹੈ ਕਿ ਉਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਦਿੱਤਾ, ਔਰ ਅੱਜ ਸੱਤਰ ਸਾਲ ਤੋਂ ਜ਼ਿਆਦਾ ਹੋ ਗਏ ਹੈ, ਇਹ ਸੰਵਿਧਾਨ ਸਕਸੈਸਫੁਲੀ ਚੱਲ ਰਿਹਾ। ਸੋ ਕੁਝ ਚੀਜ਼ਾਂ ਤਾਂ ਲਿਖੀਆਂ ਹੋਈਆਂ ਜਿਹੜੀਆਂ ਆਰਟੀਕਲਸ ਰੂਪ ਦੇ ਵਿੱਚ ਮੈਂਸ਼ਨਡ ਹੈ, ਕੁਝ ਚੀਜ਼ਾਂ ਹੁੰਦੀਆਂ ਅਨਰਿਟਨ, ਕਨਵੈਨਸ਼ਨਸ ਹੁੰਦੀਆਂ, ਤਾਂ ਉਸ ਨਾਤੇ ਕਨਵੈਨਸ਼ਨਸ ਨੂੰ ਨਾਲ ਫੋਲੋ ਕਰਦੇ, ਇੱਥੇ ਗ੍ਰੇ ਏਰੀਆ ਹੈ, ਉਸ ਕਨਵੈਨਸ਼ਨਸ ਨੂੰ ਫੋਲੋ ਕਰਦਿਆਂ ਹੋਇਆਂ ਸਰਕਾਰ ਦਾ ਕੰਮਕਾਜ ਚੱਲਦਾ ਹੈ। ਸੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਮੁੱਖ ਮੰਤਰੀ ਹਨ, ਔਰ ਜਦੋਂ ਇਹ ਪੋਲਿਟਿਕਸ ਵਿੱਚ ਆਮ ਆਦਮੀ ਪਾਰਟੀ ਬਣੀ, ਉਸ ਤੋਂ ਪਹਿਲਾਂ ਇੰਡੀਆ ਅਗੇਂਸਟ ਕਰਪਸ਼ਨ ਦੇ ਤੌਰ ਦੇ ਉੱਤੇ ਇਹ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਤੇ ਜਿਸ ਤੋਂ ਜਿਹੜੀ ਹੈਗੀ ਆ ਫਿਰ ਆਮ ਆਦਮੀ ਪਾਰਟੀ ਜਿਹੜੀ ਹੈ ਕਿ ਸੰਘਰਸ਼ ਚੋਂ ਨਿਕਲ ਕੇ ਆਈ। ਸੋ ਅੱਜ ਜਿਹੜੀ ਪਾਰਟੀ ਕੇ ਅਗੇਂਸਟ ਕਰਪਸ਼ਨ ਹੈ, ਅੱਜ ਉਹੀ ਕਰਪਸ਼ਨ ਦੇ ਵਿੱਚ ਸੰਲਿਪਤ ਹੈ ਕਿ ਜੋ कहता था कल शब संभलना संभलना, वही लड़खड़ाया सवेरे सवेरे। ਕਿ ਅੱਜ ਜਿਹੜਾ ਲਿਕਰ ਸਕੈਮ ਹੈ ਉਹਦੇ ਵਿੱਚ ਸੰਮਿਲਿਤ ਹੈ, ਔਰ ਜਿਹੜੀ ਗੱਲ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਨੇ ਆਪਣੇ ਮੰਤਰੀਆਂ ਤੇ ਲਾਗੂ ਕੀਤੀ, ਉਹ ਆਪਣੇ ਤੇ ਕਿਉਂ ਨਹੀਂ ਲਾਗੂ ਕਰ ਰਹੇ?
ਕਿ ਜਦੋਂ ਉਹਨਾਂ ਦੇ ਉਪ ਮੁੱਖ ਮੰਤਰੀ, ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ, ਅਰੈਸਟ ਕੀਤੇ ਗਏ, ਉਹਨਾਂ ਉਹਨਾਂ ਕੋਲੋਂ ਅਸਤੀਫਾ ਲਿਆ ਗਿਆ, ਠੀਕ ਹੈ ਨਾ? ਤੇ ਉਸ ਤੋਂ ਪਹਿਲਾਂ ਉਹਨਾਂ ਦੇ ਹੈਲਥ ਮਿਨਿਸਟਰ ਸਤਿੰਦਰ ਜੈਨ, ਉਹਨਾਂ ਦੇ ਕੋਲੋਂ ਰੈਜ਼ਿਗਨੇਸ਼ਨ ਦਿੱਤੇ ਨਾ। ਤੇ ਫਿਰ ਜਦੋਂ ਖੁਦ ਅਰੈਸਟ ਹੋਇਆ ਤੇ ਹੁਣ ਕਹਿੰਦੇ ਮੈਂ ਅਸਤੀਫਾ ਨਹੀਂ ਦੇਣਾ। ਇਹ ਡਬਲ ਪ੍ਰਿੰਸੀਪਲਸ ਕਿਉਂ ਹੈ? ਦੋਹਰਾ ਮਾਪਦੰਡ। ਮੈਂ ਉਹਨਾਂ ਦੀ ਮਾਪਦੰਡ ਦੀ ਗੱਲ ਜ਼ਿਕਰ ਕਰ ਰਿਹਾ ਮੈਂ। ਸੰਵਿਧਾਨ ਦਾ ਠੀਕ ਹੈ ਕਿ ਕਨਵੈਨਸ਼ਨਸ ਹੈਗੀਆਂ, ਜਦੋਂ ਵੀ ਕਿਸੇ ਤੇ ਉਂਗਲ ਉੱਠਦੀ ਹੈ ਤਾਂ ਉਹ ਵਿਅਕਤੀ ਆਪਣਾ ਜਿਹੜਾ ਸੰਵਿਧਾਨਿਕ ਪਦ ਹੈ ਉਹ ਤਿਆਗਦਾ ਹੈ। ਲੇਕਿਨ ਹੁਣ ਇਹ ਕਹਿੰਦੇ ਹੈ, ਬਜ਼ਿੱਦ ਹੈ ਕਿ ਵੀ ਅਸੀਂ ਕਿ ਮੈਂ ਰਿਜ਼ਾਈਨ ਨਹੀਂ ਕਰਨਾ, ਕਿਉਂਕਿ ਅਨਰਿਟਨ ਹੈ, ਕੋਰਟਸ ਵੀ ਇੰਟਰਫੇਅਰ ਨਹੀਂ ਕਰਦੀਆਂ। ਲੇਕਿਨ ਗੱਲ ਇਹ ਹੈ ਕਿ ਵੀ ਇੱਕ ਜਿਹੜਾ ਨੈਤਿਕਤਾ ਦਾ ਤਕਾਜ਼ਾ ਹੈ ਕਿ ਹੀ ਮਸਟ ਰਿਜ਼ਾਈਨ, ਲੇਕਿਨ ਉਹਨਾਂ ਨੇ ਰਿਜ਼ਾਈਨ ਨਹੀਂ ਕੀਤਾ। ਅੱਜ ਇਸੇ ਲਈ ਅੱਜ ਜਿਹੜਾ ਦਿਨ ਚੁਣਿਆ ਸੀ ਵੀ ਇਸੇ ਲਈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਦਿੱਤਾ ਹੈ ਔਰ ਜਿਹਦੇ ਨਾਲ ਸਰਕਾਰਾਂ ਚੱਲਦੀਆਂ, ਅਸੀਂ ਉਹਦੀ ਵੀ ਤੋਹੀਨ ਕਰ ਰਹੇ ਹਾਂ। ਫਿਰ ਆਮ ਆਦਮੀ ਪਾਰਟੀ ਕਿ ਵੀ ਭਗਵੰਤ ਮਾਨ ਹੁਣੀ ਮੁੱਖ ਮੰਤਰੀ ਇੱਥੇ, ਠੀਕ ਹੈ ਨਾ? ਸੱਤ ਅਪ੍ਰੈਲ ਨੂੰ ਉਹਨਾਂ ਨੇ ਕਿਹਾ ਜੀ ਕਿ ਵੀ ਅਸੀਂ ਭੁੱਖ ਹੜਤਾਲ ਰੱਖਾਂਗੇ, ਠੀਕ ਹੈ ਨਾ? ਕਿੱਥੇ? ਖਟਕੜ ਕਲਾਂ। ਦਸ ਵਜੇ ਰੱਖੀ ਤੇ ਭੁੱਖ ਹੜਤਾਲ, ਸਾਰੇ ਰੋਟੀ ਖਾ ਕੇ ਆਏ ਹੋਏ। ਹੁਣ ਇਹ ਪੱਤਰਕਾਰ ਭਰਾ ਹੀ ਦੱਸਦੇ ਆ ਕਿ ਵੀ ਉੱਥੇ ਜਿਹੜੇ ਬੰਦੇ ਆਏ ਸੀ ਪਹਿਲਾਂ ਉੱਥੇ ਕੁਲਚੇ ਛੋਲੇ ਦੇ ਢਾਬਿਆਂ ਤੇ ਬੈਠੇ ਸੀ, ਤੇ ਮਾਨ ਸਾਹਿਬ ਦਾ ਵੀ ਕਹਿਣਾ ਕਿ ਜਿਹੜਾ ਬਾਰਾਂ ਵਜੇ ਆਏ ਤੇ ਰੋਟੀ ਰੂਟੀ ਖਾ ਕੇ ਆਏ। ਤਾਂ ਮਤਲਬ ਇਹ ਹੈਗਾ ਕਿ ਜਿਹੜਾ ਪ੍ਰੋਟੈਸਟ ਹੈ, ਉਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ, ਉਹ ਵੀ ਸਮਝਦੇ ਆ ਕਿ ਜਿਹੜੀ ਗੱਲ ਕੇਜਰੀਵਾਲ ਹੁਣੀ ਕਰ ਰਹੇ ਆ ਉਹ ਗਲਤ ਹੈ। ਹੁਣ ਰਾਜ ਸਭਾ ਦੇ ਮੈਂਬਰ ਸੀਗੇ ਪੰਜ, ਠੀਕ ਹੈ ਨਾ? ਉਹਨਾਂ ਨੇ ਕੋਈ ਪ੍ਰੋਟੈਸਟ ਕੀਤਾ? ਨਹੀਂ। ਦਬੀ ਜ਼ੁਬਾਨ ਦੇ ਵਿੱਚ ਸੀਚੇਵਾਲ ਹੁਣੀ ਹੈ, ਅਸ਼ੋਕ ਮਿੱਤਲ ਹੁਣੀ ਹੈ, ਫਿਰ ਉਹ ਇੰਡਸਟਰੀਲਿਸਟ ਹੈਗੇ ਆ ਅਰੋੜਾ ਸਾਹਿਬ, ਸੰਜੀਵ ਅਰੋੜਾ ਹੁਣੀ ਹੈ।
ਸੰਜੀਵ ਅਰੋੜਾ।
ਸੋ ਰਾਘਵ ਚੱਢਾ ਤੇ ਇੰਗਲੈਂਡ ਹੀ ਬੈਠਾ, ਨੂੰ ਆਪਣਾ ਇਲਾਜ ਹੀ ਕਰਾਈ ਜਾਂਦਾ, ਉਹ ਨਹੀਂ ਆਉਂਦਾ, ਉਹਨੇ ਆਣਾ ਵੀ ਨਹੀਂ।
ਰਾਘਵ ਚੱਢਾ। ਹਨੀਮੂਨ ਤੇ ਗਿਆ।
ਹੈਂ? ਮੈਂ ਕੀ ਅੱਖਾਂ ਅੱਖਾਂ ਹਮੇਸ਼ਾ ਬੰਦ ਰਹਿਣੀਆਂ, ਹੁਣ ਨਹੀਂ ਖੁੱਲਦੀਆਂ ਉਹਨਾਂ ਦੀਆਂ, ਤੋ ਇਸ ਲਈ ਉਹ ਆ ਹੀ ਨਹੀਂ ਰਹੇ ਹੈ। ਸਵਾਲ ਇਹ ਹੈ ਕਿ ਆਪਣਾ ਜਿਹੜੀ ਉਹਨੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨ ਹੈਗੇ ਆ, ਉਹ ਉਹਨਾਂ ਨੂੰ ਵੀ ਵਿਸ਼ਵਾਸ ਨਹੀਂ, ਉਹ ਵੀ ਕਹਿੰਦੇ ਕਿ ਸਟੈਂਡ ਗਲਤ ਹੈ, ਇਸੇ ਲਈ ਨਾਲ ਸਾਥ ਨਹੀਂ ਦੇ ਰਹੇ। ਸੋ ਇਸ ਨਾਤੇ ਤੁਹਾਡੇ ਰਾਹੀਂ ਇਹ ਗੱਲ ਪਹੁੰਚਾਉਣਾ ਚਾਹੁੰਦੇ ਆਵਾਮ ਦੇ ਵਿੱਚ ਵੀ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਪੂਰੇ ਜ਼ਿਲ੍ਹਿਆਂ ਦੇ ਵਿੱਚ ਧਰਨਾ ਵੀ ਦੇ ਰਹੀ ਹੈ ਇਸ ਗੱਲ ਨੂੰ ਲੈ ਕੇ, ਔਰ ਇਸੇ ਗੱਲ ਲਈ ਜਿਹੜਾ ਹੈਗਾ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਕੇਜਰੀਵਾਲ ਸਾਹਿਬ, ਜਿਹੜਾ ਕਾਨੂੰਨ, ਜਿਹੜੀ ਨੈਤਿਕਤਾ ਤੋਂ ਤੁਸੀਂ ਮਨੀਸ਼ ਸਿਸੋਦੀਆ ਕੋਲੋਂ ਅਸਤੀਫਾ ਲਿੱਤਾ, ਸਤਿੰਦਰ ਜੈਨ ਕੋਲੋਂ ਅਸਤੀਫਾ ਲਿੱਤਾ, ਉਸੇ ਨੈਤਿਕਤਾ ਦਾ ਤਕਾਜ਼ਾ ਹੈ ਕਿ ਕੇਜਰੀਵਾਲ।